ਸਤਿ ਸ਼੍ਰੀ ਅਕਾਲ, ਪਟਿਆਲਾ ਲਾਈਵ ਦੇਖਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸ਼ਹਿਬਾਜ਼ ਖਾਨ। ਚੋਰੀ ਅਤੇ ਬੇਅਦਬੀ ਦੇ ਦੋਸ਼ੀਆਂ ਨੂੰ ਮਲੇਰਕੋਟਲਾ ਪੁਲਿਸ ਨੇ ਕੀਤਾ ਗ੍ਰਿਫਤਾਰ। ਮਲੇਰਕੋਟਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਮੰਦਿਰ ਵਿੱਚ ਚੋਰੀ ਕਰਨ ਵਾਲੇ ਦੋ ਕਥਿਤ ਮੁਲਜ਼ਮਾਂ ਨੂੰ ਕੁਝ ਹੀ ਦਿਨਾਂ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਅੱਜ ਐਸਐਸਪੀ ਦਫ਼ਤਰ ਵਿਖੇ ਰੱਖੀ ਗਈ ਇੱਕ ਪ੍ਰੈਸ ਵਾਰਤਾ ਦੌਰਾਨ ਐਸਐਸਪੀ ਮਲੇਰਕੋਟਲਾ ਗਗਨਜੀਤ ਸਿੰਘ ਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਰੀ ਅਤੇ ਬੇਅਦਬੀ ਦੇ ਦੋਸ਼ੀਆਂ ਨੂੰ ਚੋਰੀ ਕੀਤੇ ਪੰਜ ਸਟੀਲ ਗੱਲੇ ਸਮੇਤ ਔਰ ਜਿੰਦਰੇ 12,000 ਰੁਪਏ, 20 ਚਾਂਦੀ ਦੇ ਛੋਟੇ ਸਿੱਕੇ, ਇੱਕ ਚਾਂਦੀ ਦਾ ਵੱਡਾ ਸਿੱਕਾ, ਅੱਠ ਚਾਂਦੀ ਦੇ ਛੋਟੇ ਗਲਾਸ ਗੱਲਾ ਤੋੜਨ ਲਈ ਵਰਤਿਆ, ਤਿੰਨ ਛੈਣੀਆਂ ਅਤੇ ਰੇਂਜ ਅਤੇ ਇੱਕ ਪੇਚਕਸ ਬਰਾਮਦ ਕਰਕੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਇੱਥੇ ਇਹ ਵੀ ਹੈ ਕਿ ਜ਼ਿਕਰਯੋਗ ਹੈ ਕਿ ਥਾਣਾ ਸਿਟੀ 2 ਦੀ ਐਸਐਚਓ ਮੈਡਮ ਗੁਰਪ੍ਰੀਤ ਕੌਰ ਅਤੇ ਉਹਨਾਂ ਦੀ ਟੀਮ ਵੱਲੋਂ ਇਸ ਕੇਸ ਨੂੰ ਸੁਲਝਾਉਣ ਵਿੱਚ ਵੱਡਾ ਰੋਲ ਅਦਾ ਕੀਤਾ। ਮਲੇਰਕੋਟਲਾ ਤੋਂ ਸ਼ਾਹਬਾਜ਼ ਖਾਨ, ਪਟਿਆਲਾ ਲਾਈਵ।
ਗ੍ਰਿਫਤਾਰ ਕੀਤੇ ਆ।
ਇਹਦੇ ਵਿੱਚ ਇੱਕ ਜਿਹੜੀ 4 ਦੀ ਮਿਡਨਾਈਟ ਹੈ, 5 ਦੀ ਅਰਲੀ ਮਾਰਨਿੰਗ ਹੈ, ਉੱਥੇ ਇੱਕ ਜਿਹੜਾ ਜੈਨ ਮੰਦਿਰ ਹੈਗਾ, ਪਾਰਸਨਾਥ ਜੀ ਦਾ ਬੜਾ ਪੁਰਾਣਾ ਪ੍ਰਾਚੀਨ ਮੰਦਿਰ ਹੈ, ਉੱਥੇ ਚੋਰੀ ਹੋਈ ਸੀ। ਉਹਨਾਂ ਨੇ ਸਵੇਰੇ ਜਦੋਂ ਆ ਕੇ ਦੇਖਿਆ ਤੇ ਚੋਰੀ ਹੋਈ ਵੀ ਹੈ ਤੇ ਉਹਦੇ ਵਿੱਚ ਕੋਈ ਹੋਰ ਵੀ ਬੇਅਦਬੀ ਵੀ ਹੋਈ ਸੀਗੀ, ਜਿਹਦੇ ਵਿੱਚ ਚੋਰੀ ਦਾ ਪਰਚਾ ਦੇ ਕੇ ਤੇ ਬਾਅਦ ਚੋਂ ਜਿਹੜਾ 295 ਬੇਅਦਬੀ ਦਾ ਵੀ ਲਾ ਕੇ ਪਰਚਾ ਦਿੱਤਾ ਗਿਆ ਸੀ। ਕਿਉਂਕਿ ਮੰਦਿਰ 'ਚ ਚੋਰੀ ਹੋਣਾ, ਕਿਸੇ ਵੀ ਧਾਰਮਿਕ ਜਗ੍ਹਾ ਤੇ ਚੋਰੀ ਹੋਣਾ ਬੜਾ ਸੈਂਸਿਟਿਵ ਹੋ ਜਾਂਦਾ ਹੈ। ਉਹਦੇ ਵਿੱਚ ਐਸਪੀਡੀ, ਡੀਐਸਪੀਡੀ, ਐਸਐਚਓ 2 ਦੀ ਅਸੀਂ ਟੀਮ ਬਣਾਈ, ਜਿਹਦੇ ਵਿੱਚ ਕਾਫੀ ਮਿਹਨਤ ਕੀਤੀ ਤੇ ਉਹਦੇ ਵਿੱਚ ਹੁਣ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਹ ਦੋ ਜਣੇ ਹੈਗੇ, ਮੁਹੰਮਦ ਅਜ਼ਹਰ ਤੇ ਮੁਹੰਮਦ ਸੁਹੇਲ। ਮੁਹੰਮਦ ਅਜ਼ਹਰ ਦੇ ਪਹਿਲੇ ਹੀ 6 ਪਰਚੇ ਚੋਰੀ ਦੇ ਨੇ ਸਾਰੇ ਪਰਚੇ, ਤੇ ਜਿਹੜਾ ਮੁਹੰਮਦ ਸੁਹੇਲ ਹੈ ਉਹਦੇ ਤੇ ਇੱਕ ਐਨਡੀ ਦਾ ਪਰਚਾ ਹੈ ਤੇ ਇੱਕ ਚੋਰੀ ਦਾ ਪਰਚਾ ਹੈ। ਸੋ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਹਨਾਂ ਕੋਲੋਂ 12,000 ਰੁਪਇਆ ਕੈਸ਼ ਜਿਹੜਾ ਫੜਿਆ ਗਿਆ ਤੇ ਕੁਝ ਚਾਂਦੀ ਦੇ ਸਿੱਕੇ ਨੇ, ਹੋਰ ਸਮਾਨ ਹੈ, ਉਹ ਰਿਕਵਰ ਕੀਤਾ ਗਿਆ। ਹੁਣ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ ਵੀ ਜਿਹੜਾ ਇਹਨਾਂ ਨੇ ਸਮਾਨ ਹੋਰ ਕਿਹੜਾ ਕਿਹੜਾ ਸਮਾਨ ਸੀਗਾ ਜਾਂ ਕਿੰਨਾ ਕੈਸ਼ ਸੀ, ਸਹੀ ਪਤਾ ਲੱਗ ਜੂਗਾ, ਉਸ ਹਿਸਾਬ ਨਾਲ ਫਿਰ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਪਰਚੇ ਇਹਨਾਂ ਦੇ ਹੈਗੇ?
ਪਹਿਲੇ ਇਹਨਾਂ ਤੇ ਜਿਹੜਾ ਮੁਹੰਮਦ ਅਜ਼ਹਰ ਹੈ ਉਹਦੇ ਤੇ 6 ਚੋਰੀ ਦੇ ਪਰਚੇ ਆ ਸਾਰੇ। ਜਿਹੜਾ ਮੁਹੰਮਦ ਸੁਹੇਲ ਹੈ ਉਹਦੇ ਤੇ ਇੱਕ ਐਨਡੀ ਦਾ ਪਰਚਾ ਹੈ ਤੇ ਇੱਕ ਚੋਰੀ ਦਾ ਪਰਚਾ ਹੈ। ਸੋ ਇੱਕ ਬੜੀ ਅੱਛੀ ਤਫਤੀਸ਼ ਕੀਤੀ ਗਈ, ਬੜੀ ਮਿਹਨਤ ਨਾਲ ਇਹ ਬੰਦੇ ਫੜੇ ਆ।
ਸਰ, ਕੀ ਕਹੀਏ ਜੀ, ਨਸ਼ੇ ਦੇ ਆਦੀ ਨੇ ਜੀ?
ਇਹ ਡਰੱਗਸ ਐਡਿਕਟ ਨੇ, ਜਿਹਦੇ ਕਰਕੇ ਨਸ਼ੇ ਕਰਕੇ ਜਦੋਂ ਇਹਨਾਂ ਨੂੰ ਚੀਜ਼ ਨਹੀਂ ਮਿਲਦੀ ਸੀ, ਫਿਰ ਇਹਨਾਂ ਨੇ ਮੰਦਿਰ 'ਚ ਚੋਰੀ ਕਰ ਲਈ ਤਾਂ ਕਿ ਉਸ ਪੈਸੇ ਦਾ ਜਾਂ ਜੋ ਵੀ ਚਾਂਦੀ ਵੇਚ ਕੇ ਵੀ ਇਹ ਨਸ਼ੇ ਦਾ ਆਪਣਾ ਸੇਵਨ ਪੂਰਾ ਕਰ ਸਕਣ।
ਰਿਕਵਰੀ ਹੋਇਆ ਤੇ ਰਿਮਾਂਡ ਲੈ ਲਿਆ ਗਿਆ?
ਰਿਮਾਂਡ ਤੇ ਨੇ ਹੁਣ ਤੇ ਉਸ ਤੋਂ ਬਾਅਦ ਹੁਣ ਅੱਗੇ ਪੁੱਛਗਿੱਛ ਜਾਰੀ ਹੈ।
ਸਰ, ਇਹਨਾਂ ਦੇ ਪਰਸੋਂ ਗੋਲੀਆਂ ਦੇ ਵੀ ਪਰਚੇ ਹੋਏ ਸੀ, ਕੀ ਉਹਦੇ
ਉਹਦੇ ਵਿੱਚ ਉਹ ਵੱਖਰਾ ਕੇਸ ਹੈਗਾ, ਉਹ ਵੱਖਰਾ ਆਪਾਂ ਉਹਦੇ 'ਚ ਕਰਾਂਗੇ। ਇਸ ਪਾਰਟਿਕੂਲਰ ਇਹਦੇ ਬਾਰੇ ਹੀ ਹੈ।
ਸਰ, ਇੱਕ ਵੀ ਜਿਹੜੀ ਚੋਰੀਆਂ ਪਹਿਲਾਂ ਹੋਰ ਹੋਈਆਂ ਹੋਈਆਂ ਨੇ, ਸੋਨਾ ਚਾਂਦੀ ਦੀ ਹੋਈਆਂ ਨੇ, ਕਈ ਕੇਸ ਤਾਂ ਕਲੋਜ਼ ਕਰ ਦਿੱਤੇ ਗਏ FIR, ਤੇ ਹੁਣ ਇੱਕ ਚੋਰੀ ਸੀ ਆਪਣੇ 60,000 ਕੋਲੇ।
ਐਫ FIR ਦੀ ਪਿੱਛੇ ਜਿੰਨੀਆਂ ਵੀ ਚੋਰੀਆਂ ਹੋਈਆਂ, ਉਸ 'ਚ ਬੜੀ ਡਿਟੇਲ ਨਾਲ ਅਸੀਂ ਕਰ ਰਹੇ ਹਾਂ। ਹੋਰ ਵੀ ਪਿੱਛੇ ਚੋਰੀਆਂ ਹੋਈਆਂ ਸੀਗੀਆਂ, ਤੇ ਇਹ ਜਦੋਂ ਜਿਹੜੀ ਕਲੋਜ਼ਰ ਤਾਂ ਕਰਦੀ ਦੀ ਇੱਕ ਬੁਨਿਆਦ ਹੁੰਦੀ ਹੈ ਵੀ ਜੇ ਕੋਈ ਨਹੀਂ ਟਰੇਸ ਹੁੰਦੀ, ਉਹਨੂੰ ਅਨਟਰੇਸ ਭਰਿਆ ਜਾਵੇ, ਪਰ ਉਹ ਇਹ ਨਹੀਂ ਵੀ ਪਰਚਾ ਹੀ ਖਤਮ ਹੋ ਗਿਆ। ਉਹ ਜੇ ਕੱਲ੍ਹ ਨੂੰ ਬੰਦੇ ਫੜੇ ਜਾਂਦੇ ਆ, ਜਿਵੇਂ ਇਹੀ ਫੋਰ ਐਗਜ਼ਾਮਪਲ ਜੇ ਪੁੱਛ ਕੇ ਚ ਆ ਗਏ ਬੰਦੇ ਵੀ ਅਸੀਂ ਉਹ ਵੀ ਚੋਰੀ ਕੀਤੀ ਸੀ, ਇਹ ਨਹੀਂ ਵੀ ਪਰਚਾ ਕੈਂਸਲ ਹੋ ਗਿਆ, ਉਹ ਅਨਟਰੇਸ ਭਰਿਆ ਨਾ, ਉਹਨੂੰ ਆਪਾਂ ਰੀਓਪਨ ਕਰ ਸਕਦੇ ਹਾਂ। ਸੋ ਪਰਚਾ ਜਿਹੜੇ ਚੋਰੀ ਦੇ ਨੇ ਜਾਂ ਕੋਈ ਵੀ ਹੁੰਦੇ ਆ, ਉਹ ਅਨਟਰੇਸ ਭਰਦੇ ਆ, ਕੈਂਸਲ ਨਹੀਂ ਹੁੰਦਾ।